ਹੈ ਫਰੈਸ਼ ਹੁਣੀ ਹਲੇ ਖੋਲ ਕੇ ਹਟੇ ਆ।
ਓਕੇ ਓਕੇ।
ਆ ਲਓ, ਸਪੈਸ਼ਲ ਦਿਖਾਓ ਪ੍ਰਿੰਟ ਇਹਨਾਂ ਨੂੰ, ਇੱਕ ਤੋਂ ਇੱਕ ਪ੍ਰਿੰਟ ਵੀਰੇ।
ਲਓ ਵੀ।
ਆ ਲਓ ਦੋ, ਆ ਲਓ ਜੀ ਤਿੰਨ, ਆ ਲਓ ਚਾਰ, ਆ ਲਓ ਪੰਜ, ਆ ਲਓ ਛੇ, ਆ ਲਓ ਸੱਤ, ਲੈ ਵੀਰੇ ਅੱਠ, ਨੌ, ਦਸ।
ਹੂੰ। ਓਕੇ ਓਕੇ ਓਕੇ। ਲਓ ਵੀ। ਹੂੰ। ਲਓ ਜੀ, ਛੇ, ਸੱਤ।
ਆਪਣੇ ਲਈ ਦਸ ਪੰਦਰਾਂ ਡਿਜ਼ਾਈਨ ਹੋਰ ਨੇ।
ਹੂੰ, ਬਹੁਤ ਬਹੁਤ ਹੀ ਆ ਪਏ ਨੇ। ਹਾਂ, ਸਹੀ ਗੱਲ।
ਦੋ ਦੋ ਸੌ ਰੁਪਏ ਦਾ ਸੂਟ ਆਹ ਚੈੱਕ ਦੇ ਵਿੱਚ ਮਿਲ ਜੂ, ਇਹ ਵੀ ਦੋ ਦੋ ਸੌ ਰੁਪਏ ਦਾ ਸੂਟ ਹੈ।
ਲਓ ਜੀ, ਆਹ ਦੋ ਦੋ ਸੌ ਦੇ ਮਿਲ ਜਾਣ। ਇਹ ਵੀ ਇਹ ਵੀ ਦੋ ਸੌ ਦੇ।
ਜਸਟ ਇੱਕ ਕਲਰ ਸੀ ਤੇ ਰਿਕੁਆਇਰਮੈਂਟ ਤੀ, ਭੈਣਾਂ ਆ ਕੇ ਕਹਿੰਦੀਆਂ ਸੀ ਦੂਰੋਂ ਕਿ ਹਾਂ ਵੀ ਇਹ 'ਚ ਕਲਰ ਹੋਣੇ ਚਾਹੀਦੇ ਨੇ, ਤੇ ਹੁਣ ਆਪਾਂ ਇਹ 'ਚ ਐਡ ਕੀਤੇ ਨੇ।
ਓਕੇ। ਹੂੰ। ਠੀਕ ਆ। ਓਕੇ
ਆਪਣੇ ਲਈ ਦੋ ਡਿਜ਼ਾਈਨ ਹੋਰ ਆਏ ਨੇ, ਦੇਖੋ ਇੱਕ ਤਾਂ ਆਈ ਹੋ ਗਿਆ, ਠੀਕ ਹੈ ਜੀ।
ਓਕੇ। ਠੀਕ ਆ।
ਇੱਕ ਕਲਰ ਇਹ ਕਲੀਆਂ ਨੇ, ਤੁਹਾਨੂੰ ਸੌ ਇੱਕ ਸੌ ਵੀਹ ਰੁਪਏ ਦੀ ਮਾਰਕੀਟ 'ਚ ਮਿਲੂਗੀ, ਆਪਣੇ ਲਵੇ ਸਿਰਫ ਵੀਹ ਰੁਪਏ ਦੀ।
ਲਓ ਜੀ। ਓਕੇ।
ਆ ਲਓ, ਤਿੰਨ ਡਿਜ਼ਾਈਨ ਅਵੇਲੇਬਲ ਨੇ।
ਸਿਰਫ ਵੀਹ ਰੁਪਏ ਦੀ, ਸਿਰਫ ਵੀਹ ਰੁਪਏ ਦੀ।
ਹਾਂਜੀ, ਇੱਕ ਕਲੀ ਵੀਹ ਰੁਪਏ ਦੀ।
ਲਓ ਜੀ, ਇੱਕ ਕਲੀ ਵੀਹ ਰੁਪਏ ਦੀ।
ਆ ਲਓ, ਆਪਣੇ ਲਵੇ ਤਿੰਨ ਕਲਰ ਇਸ ਟਾਈਮ ਅਵੇਲੇਬਲ ਨੇ। ਆਇਆ ਹੋਏਗੀ ਕਿੱਥੋਂ ਲੈਤਾ।
ਓਕੇ।
ਇੱਕ ਆ ਰਹਿ ਗਿਆ ਸੱਚ ਫਰਾਕ ਵਾਲਾ ਡਿਜ਼ਾਈਨ, ਆ ਲਓ, ਇਹ ਵੀ ਪਲਾਜ਼ੋ ਬਣਦੇ ਨੇ ਇਹਦੇ।
ਠੀਕ ਆ।
ਡਿਜ਼ਾਈਨ ਇੱਕ ਤੋਂ ਇੱਕ, ਪਰ ਲਿਮਟ ਹੈ ਆਪਣੇ ਲਵੇ।
ਲਓ ਜੀ, ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ। ਸਵਾਗਤ ਕਰਦੇ ਹਾਂ ਤੁਹਾਡਾ ਸਾਰਿਆਂ ਦਾ ਅੱਜ ਇੱਕ ਹੋਰ ਨਵੇਂ ਵਲੌਗ ਦੇ ਵਿੱਚ। ਅੱਜ ਆਪਾਂ ਪਹੁੰਚੇ ਤੀ ਸ਼ਹਿਰ ਮਲੇਰਕੋਟਲੇ। ਅੱਜ ਤੁਹਾਨੂੰ ਸ਼ਹਿਰ ਮਲੇਰਕੋਟਲੇ ਆਪਾਂ ਬਹੁਤ ਹੀ ਸਸਤੇ ਸੂਟਾਂ ਦੀ ਦੁਕਾਨ ਦੇ ਉੱਪਰ ਲੈ ਕੇ ਚੱਲਦੇ ਹਾਂ। ਇੱਥੋਂ ਤੁਹਾਨੂੰ ਬਹੁਤ ਸੋਹਣੇ ਸੋਹਣੇ ਸੂਟ ਬਹੁਤ ਹੀ ਘੱਟ ਰੇਟਾਂ ਤੇ ਮਿਲ ਜਾਣਗੇ, ਜਿਵੇਂ ਕਾਟਨ ਦੇ ਸੂਟ ਹੋ ਗਏ ਨਾ, ਪ੍ਰਿੰਟ ਸੂਟ ਹੋ ਗਏ, ਬਾਕੀ ਕੱਟ ਪੀਸ ਹੋ ਗਏ ਨਾ, ਦੁਪੱਟੇ ਹੋ ਗਏ, ਤੁਹਾਨੂੰ ਬਹੁਤ ਹੀ ਵਾਜਬ ਰੇਟਾਂ ਤੇ ਮਿਲ ਜਾਣਗੇ। ਤੇ ਬਾਕੀ ਤੁਹਾਨੂੰ ਸਾਰੀ ਆਪਾਂ ਐਡਰੈਸ ਦਵਾਂਗੇ, ਤੁਹਾਨੂੰ ਸਾਰਾ ਆਪਾਂ ਇਹਨਾਂ ਦਾ ਕੰਟੈਕਟ ਨੰਬਰ ਦਵਾਂਗੇ, ਸਾਰੀ ਤੁਹਾਨੂੰ ਕਲੈਕਸ਼ਨ ਦਿਖਾਵਾਂਗੇ। ਸੋ ਵੀਡੀਓ ਦੇ ਐਂਡ ਤੱਕ ਬਣੇ ਰਹਿਣਾ। ਬਾਕੀ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਨਾ, ਲਾਈਕ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਤੇ ਵੀਡੀਓ ਤੇ ਕਮੈਂਟ ਜ਼ਰੂਰ ਕਰਨਾ ਤੁਸੀਂ ਕਿੱਥੋਂ ਕਿੱਥੋਂ ਆਪਣੀ ਜਿਹੜੀ ਵੀਡੀਓ ਉਹ ਦੇਖਦੇ ਹੋ। ਸੋ ਚੱਲਦੇ ਹਾਂ, ਦਿਖਾਉਂਦੇ ਹਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੇ ਅੱਜ ਆਪਾਂ ਸੋਹਣੇ ਸੋਹਣੇ ਸੂਟ ਬਿਲਕੁਲ ਘੱਟ ਰੇਟਾਂ ਤੇ। ਆਪਾਂ ਪਹੁੰਚ ਚੁੱਕੇ ਹਾਂ Heera cloth house, wholesale and retail and cut piece and ladies suit. ਠੀਕ ਹੈ ਜੀ। ਇੱਥੇ ਤੁਹਾਨੂੰ ਹਰ ਟਾਈਮ ਇੰਨੇ ਇਕੱਠ ਦੇਖਣ ਨੂੰ ਮਿਲੂਗਾ, ਕਿਉਂਕਿ ਇਹ ਬਹੁਤ ਘੱਟ ਰੇਟਾਂ ਤੇ ਜਿਹੜਾ ਇਹ ਸੂਟ ਦਿੰਦੇ ਆ, ਕੱਪੜਾ ਦਿੰਦੇ ਆ ਨਾ, ਤਾਂ ਤੁਹਾਨੂੰ ਇੱਥੇ ਬਹੁਤ ਸਾਰਾ ਸਾਰਾ ਇਕੱਠ ਜਿਹੜਾ ਉਹ ਦੇਖਣ ਨੂੰ ਮਿਲ ਜੂ। ਤੇ ਬਾਕੀ ਜੇ ਆਪਾਂ ਸ਼ੌਪ ਦੀ ਗੱਲ ਕਰੀਏ ਐਡਰੈਸ ਦੀ, ਤਾਂ ਸ਼ਹਿਰ ਮਲੇਰਕੋਟਲੇ ਜਿਹੜੀ ਮਿਊਨਿਸਪਲ ਕਮੇਟੀ ਆ ਲਾਲ ਬਾਜ਼ਾਰ ਹੈ ਨਾ, ਸਿਆਮਾ ਅਤਰ ਤੋਂ ਥੋੜ੍ਹਾ ਜਿਹਾ ਅੱਗੇ ਆ ਕੇ ਉਹਦੇ ਓਪੋਜਿਟ ਹੀ ਇਹਨਾਂ ਦੀ ਸ਼ੌਪ ਆ ਹੀਰਾ ਕਲੋਥ ਹਾਊਸ। ਠੀਕ ਆ ਜੀ। ਤੁਸੀਂ ਲਾਲ ਬਾਜ਼ਾਰ ਸ਼ਹਿਰ ਮਲੇਰਕੋਟਲਾ ਪਹੁੰਚਣਾ ਤੇ ਮਿਊਨਿਸਪਲ ਕਮੇਟੀ ਤੇ ਸਿਆਮਾ ਅਤਰ ਤੋਂ ਥੋੜ੍ਹਾ ਅੱਗੇ ਆ ਕੇ ਹੈ ਨਾ, ਤੇ ਉਹਦੇ ਓਪੋਜਿਟ ਹੀਰਾ ਕਲੋਥ ਹਾਊਸ। ਬਾਕੀ ਇਹ ਸਾਰੀ ਇਹਦੀ ਸ਼ੌਪ ਦੀ ਲੋਕੇਸ਼ਨ ਰਹਿ ਗਈ ਹੈ ਨਾ। ਬਾਕੀ ਆਪਾਂ ਤੁਹਾਡੇ ਨਾਲ ਕੰਟੈਕਟ ਨੰਬਰ ਸ਼ੇਅਰ ਕਰ ਦਾਂਗੇ, ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ। ਦਿਖਾਉਂਦੇ ਆ ਤੁਹਾਨੂੰ ਸਾਰੀ ਆਪਾਂ ਕਲੈਕਸ਼ਨ। ਲਓ ਜੀ, ਪਹੁੰਚ ਚੁੱਕੇ ਹਾਂ ਸ਼ਹਿਰ ਮਲੇਰਕੋਟਲੇ ਆਪਾਂ। ਕੀ ਹਾਲ ਚਾਲ ਆ ਬਾਈ?
ਬਾਈ ਬਹੁਤ ਵਧੀਆ।
ਹਾਂ ਵੀ, ਕੀ ਕਲੈਕਸ਼ਨ ਲੈ ਕੇ ਆ ਗਏ?
ਤੇ ਮੈਂ ਹੀਰਾ ਕਲਥ ਹਾਊਸ ਤੋਂ ਆਪਾਂ ਰੀਕੰਟੀਨਿਊ ਸੇਲ ਕਰ ਰਹੇ ਹਾਂ ਸਟਾਕ।
ਹਾਂਜੀ। ਓਕੇ।
ਤੇ ਬਿਸਮਿਲ੍ਲਾਹਿਰਰਹਿਮਾਨਿਰਰਹੀਮ। ਆ ਲਓ ਜੀ ਦੇਖੋ, ਹੁਣ ਤੁਹਾਨੂੰ ਐਕਸਪੋਰਟ ਦਾ ਮਾਲ ਦਿਖਾਉਂਦੇ ਹਾਂ ਆਪਾਂ।
ਹੂੰ ਹੂੰ। ਓਕੇ ਓਕੇ।
ਪ੍ਰਿੰਟ ਇੱਕ ਤੋਂ ਇੱਕ ਵੀਰੇ। ਆ ਲਓ ਦੇਖੋ, ਡਿਜ਼ਾਈਨੇਬਲ ਨਾਈਟ ਸੂਟ ਲਈ ਜਾਂ ਤੁਸੀਂ ਸੂਟ ਬਣਾਉਣਾ ਪਾਰਟੀ ਵੇਅਰ, ਆਪਣੇ ਲਵੇ ਹੁਣ ਆ ਐਕਸਪੋਰਟ ਦੀ ਰਿਓਨ ਹੈ।
ਲਓ ਜੀ। ਠੀਕ ਆ। ਓਕੇ। ਹੂੰ।
ਆ ਲਓ ਦੇਖੋ, ਇਹ ਪੰਜ ਪੰਜ ਸੌ ਵਾਲਾ ਸੂਟ ਆਪਾਂ ਢਾਈ ਸੌ ਦਾ ਦਿੰਨੇ ਆ, ਜਿੱਥੇ ਮਰਜ਼ੀ ਰੇਟ ਟਰਾਈ ਕਰ ਲਿਓ।
ਠੀਕ ਆ।
ਸਤਾਰਾਂ ਕੇ ਜੀ ਹੁੰਦੀ ਹੈ ਇਹ ਲੀਲਨ, ਔਰ ਚੀਜ਼ ਹੈ ਕੁਆਲਿਟੀ ਵੀ ਹੈ।
ਓਕੇ। ਠੀਕ ਆ। ਲਓ, ਜਿਹੜਾ ਮਰਜ਼ੀ ਢਾਈ ਸੌ ਦਾ ਹੈ।
ਆ ਲਓ, ਹਾਂ ਬਿਲਕੁਲ ਡਿਜ਼ਾਈਨੇਬਲ। ਆ ਲਓ,
ਓਕੇ।
ਲਓ ਵੀ।
ਚੀਜ਼ਾਂ ਇੱਕ ਤੋਂ ਇੱਕ। ਹੁਣ ਇਹ ਐਕਸਪੋਰਟ ਦੀ ਕੋਟਨ ਹੈ, ਇਹ ਚੀਜ਼ ਘੱਟ ਤੋਂ ਘੱਟ ਦੋ ਦੋ ਸੌ ਰੁਪਏ ਮੀਟਰ ਹੈ, ਪਰ ਆਪਣੇ ਲਈ ਲਿਮਟ ਸਟਾਕ ਰਹਿ ਗਿਆ ਇਹ ਬੇਸ ਦਾ।
ਓਕੇ, ਠੀਕ ਆ।
ਤੇ ਇਹ ਸੂਟ ਆਪਣੇ ਬਣਦੇ ਨੇ ਬਹੁਤ ਵਧੀਆ, ਢਾਈ ਸੌ ਦਾ ਸੂਟ ਸਿਰਫ। ਇਹੀ ਚੀਜ਼ਾਂ ਦੋ ਦੋ ਸੌ ਰੁਪਏ ਮੀਟਰ ਲਓਗੇ ਤਾਂ ਪੰਜ ਸੌ ਦਾ, ਹਜ਼ਾਰ ਦਾ ਐ ਸੂਟ ਬਣਦਾ।
ਢਾਈ ਸੌ ਦਾ। ਹੂੰ ਹੂੰ ਠੀਕ ਆ।
ਪ੍ਰਿੰਟ ਇੱਕ ਤੋਂ ਇੱਕ ਇਹਦੇ ਚ। ਆ ਲਓ,
ਲਓ ਵੀ, ਆਹ ਤੁਹਾਨੂੰ ਜੇ ਪ੍ਰਿੰਟ ਮਿਲ ਜਾਣਗੇ ਹਨਾ। ਬਾਕੀ ਢੇਰਾਂ ਢੇਰ ਪਏ ਨੇ, ਤੁਸੀਂ ਆ ਕੇ ਲੈ ਜਾਓ ਛਾਂਟ ਕੇ। ਲਓ ਵੀ।
ਹਲੋ, ਕਲਰ ਦੇਖੋ।
ਹੂੰ ਲਓ ਜੀ, ਇਹ ਵੀ ਢਾਈ ਸੌ ਦਾ।
ਇਹ ਹਾਂਜੀ ਹਾਂਜੀ ਬਿਲਕੁਲ।
ਓਕੇ ਓਕੇ ਬਾਕੀ ਆ ਹੋਰ।
ਆ ਲਓ, ਜ਼ੂਮ ਕਰਕੇ ਦਿਖਾਓ ਇਹਨਾਂ ਨੂੰ, ਆਪਣਾ ਨਵਾਂ ਮਾਲ ਆਇਆ ਫਰੈਸ਼, ਹੁਣੀ ਹਲੇ ਖੋਲ ਕੇ ਹੀ ਹਟੇ ਆ।
ਓਕੇ ਓਕੇ।
ਆ ਲਓ, ਸਪੈਸ਼ਲ ਦਿਖਾਓ ਪ੍ਰਿੰਟ ਇਹਨਾਂ ਨੂੰ, ਇੱਕ ਤੋਂ ਇੱਕ ਪ੍ਰਿੰਟ ਵੀਰੇ।
ਲਓ ਵੀ,
ਆ ਲਓ,
ਇਹਦਾ ਕੀ ਰੇਟ ਰਹਿ ਗਿਆ?
ਇਹ 'ਚ ਵੀ ਦੋ ਸੌ ਦਾ, ਢਾਈ ਸੌ ਦਾ ਸੂਟ, ਤਿੰਨ ਸੌ ਦਾ ਨੀਅਰ ਅਬਾਊਟ, ਕੋਈ ਜਸਟ ਇੱਕ ਦੋ ਹੀ ਹੋਣੇ ਨੇ, ਜ਼ਿਆਦਾ ਨਹੀਂ ਹੋਣੇ।
ਠੀਕ ਆ। ਓਕੇ ਓਕੇ
ਉਸ ਤੋਂ ਬਾਅਦ ਆਪਾਂ ਨੇ ਕੋਟਨ ਤੇ ਸੇਲ ਲਗਾਈ ਹੋਈ ਹੈ, ਉਹ ਵੀ ਤੁਹਾਨੂੰ ਦਿਖਾਉਂਦੇ ਆ।
ਓਕੇ।
ਆ ਲਓ, ਚੈੱਕ ਕਰੋ, ਦੋ ਦੋ ਸੌ ਰੁਪਏ ਦਾ ਸੂਟ, ਇੱਕ, ਦੋ, ਆ ਲਓ ਜੀ ਤਿੰਨ, ਆ ਲਓ ਚਾਰ, ਆ ਲਓ ਪੰਜ, ਆ ਲਓ ਛੇ, ਆ ਲਓ ਸੱਤ, ਲੈ ਵੀਰੇ ਅੱਠ, ਨੌ, ਦਸ।
ਲਓ ਵੀ, ਦੋ ਦੋ ਸੌ ਦਾ। ਹੂੰ ਓਕੇ ਓਕੇ ਓਕੇ। ਲਓ ਵੀ। ਹੂੰ ਲਓ ਜੀ, ਛੇ, ਸੱਤ।
ਆਪਣੇ ਲਈ ਦਸ ਪੰਦਰਾਂ ਡਿਜ਼ਾਈਨ ਹੋਰ ਨੇ।
ਹੂੰ ਬਹੁਤ ਬਹੁਤ ਹੀ ਆ ਪਏ ਨੇ। ਹਾਂ, ਸਹੀ ਗੱਲ।
ਦੋ ਦੋ ਸੌ ਰੁਪਏ ਦਾ ਸੂਟ ਆਹ ਚੈੱਕ ਦੇ ਵਿੱਚ ਮਿਲ ਜੂ, ਇਹ ਵੀ ਦੋ ਦੋ ਸੌ ਰੁਪਏ ਦਾ ਸੂਟ ਹੈ।
ਲਓ ਜੀ, ਆਹ ਦੋ ਦੋ ਸੌ ਦੇ ਮਿਲ ਜਾਣਗੇ। ਇਹ ਵੀ ਇਹ ਵੀ ਦੋ ਸੌ ਦੇ, ਇਹ ਵੀ ਦੋ ਸੌ ਦੇ।
ਹਾਂ ਜੀ, ਇਹ ਦੋ ਦੋ ਸੌ ਵਾਲੇ ਸੂਟ ਨੇ ਆਪਣੇ, ਪਲੇਨ ਕਲਰ ਮਿਲ ਜਾਣਗੇ ਲੀਲਨ ਦੇ, ਚਾਲੀ ਰੁਪਏ ਮੀਟਰ, ਪੰਜਾਹ ਰੁਪਏ ਮੀਟਰ, ਸੱਠ ਰੁਪਏ ਮੀਟਰ, ਬੜੇ ਛੋਟੇ ਪਨੇ ਦੇ ਹਿਸਾਬ ਨਾਲ।
ਓਕੇ
ਫਿਰ ਆਪਣੇ ਲਈ ਇੱਕ ਹੋਰ ਐਕਸਪੈਂਸਿਵ ਸੌਦਾ ਆ ਜੋ ਦਿਖਾਵਾਂ ਤੁਹਾਨੂੰ, ਬਹੁਤ ਨਿਆਰੇਦਾਰ ਤੇ ਪਾਰਟੀ ਵੇਅਰ ਸੌਦੇ ਨੇ।
ਓਕੇ ਓਕੇ। ਹੂੰ ਹੂੰ ਓਕੇ
ਤੁਹਾਨੂੰ ਪਹਿਲਾਂ ਆਪਾਂ ਨੇ ਕਲੀਆਂ ਦਿਖਾਈਆਂ ਸੀ, ਆਪਣੇ ਲਈ ਜਸਟ ਇੱਕ ਕਲਰ ਸੀ ਤੇ ਰਿਕੁਆਇਰਮੈਂਟ ਸੀ, ਭੈਣਾਂ ਆ ਕੇ ਕਹਿੰਦੀਆਂ ਸੀ ਦੂਰੋਂ ਕਿ ਹਾਂ ਵੀ ਇਹ 'ਚ ਕਲਰ ਹੋਣੇ ਚਾਹੀਦੇ ਨੇ, ਤੇ ਹੁਣ ਆਪਾਂ ਇਹ 'ਚ ਐਡ ਕੀਤੇ ਨੇ।
ਓਕੇ। ਹੂੰ ਠੀਕ ਆ। ਓਕੇ
ਆਪਣੇ ਲਈ ਦੋ ਡਿਜ਼ਾਈਨ ਹੋਰ ਆਏ ਨੇ, ਦੇਖੋ ਇੱਕ ਤਾਂ ਆਈ ਹੋ ਗਿਆ, ਠੀਕ ਹੈ ਜੀ, ਇੱਕ ਕਲਰ ਇਹ ਕਲੀਆਂ ਨੇ, ਤੁਹਾਨੂੰ ਸੌ ਇੱਕ ਸੌ ਵੀਹ ਰੁਪਏ ਦੀ ਮਾਰਕੀਟ 'ਚ ਮਿਲੂਗੀ, ਆਪਣੇ ਲਵੇ ਸਿਰਫ ਵੀਹ ਰੁਪਏ ਦੀ।
ਓਕੇ। ਠੀਕ ਆ। ਲਓ ਜੀ। ਓਕੇ।
ਆ ਲਓ, ਤਿੰਨ ਡਿਜ਼ਾਈਨ ਅਵੇਲੇਬਲ ਨੇ।
ਸਿਰਫ ਵੀਹ ਰੁਪਏ ਦੀ, ਸਿਰਫ ਵੀਹ ਰੁਪਏ ਦੀ।
ਹਾਂਜੀ, ਇੱਕ ਕਲੀ ਵੀਹ ਰੁਪਏ ਦੀ।
ਲਓ ਜੀ, ਇੱਕ ਕਲੀ ਵੀਹ ਰੁਪਏ ਦੀ।
ਆ ਲਓ, ਆਪਣੇ ਲਵੇ ਤਿੰਨ ਕਲਰ ਇਸ ਟਾਈਮ ਅਵੇਲੇਬਲ ਨੇ, ਜੋ ਲੈ ਗਿਆ ਲੈ ਗਿਆ, ਬਸ ਰਹਿ ਗਿਆ ਰਹਿ ਗਿਆ, ਇਹ ਚੀਜ਼ ਯਾਦ ਰੱਖਿਓ।
ਓਕੇ। ਜਿਹੜਾ ਰਹਿ ਗਿਆ ਰਹਿ ਗਿਆ। ਠੀਕ ਆ। ਇੱਕ ਇੱਕ ਆਹ ਕਲਰ ਹੋ ਗਿਆ ਇਹਦੇ ਵਿੱਚ, ਇੱਕ ਆਹ ਹੋ ਗਿਆ ਨਾ ਨੀਚੇ, ਇੱਕ ਆਹ ਹੋ ਗਿਆ ਜੀ ਇਹਦੇ ਵਿੱਚ, ਇੱਕ ਆਹ ਹੋ ਗਿਆ।
ਹਾਂਜੀ, ਇੱਕ ਉਹ ਕਲਰ ਹੋ ਗਿਆ ਜੀ, ਇੱਕ ਆਹ ਕਲਰ ਹੋ ਗਿਆ।
ਲਓ ਜੀ, ਬਾਕੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਲਿਓ ਹਨਾ।
ਇਹ ਵੀਰੇ ਕਦੇ ਕਦਾਰੇ ਮਿਲਦਾ ਹੈ। ਹਾਂ, ਇਹ ਬੜੀਆਂ ਦੁਕਾਨਾਂ ਤੇ ਮਾਲ ਹੁੰਦਾ, ਇਹ ਸੌ ਇੱਕ ਸੌ ਵੀਹ ਰੁਪਏ ਦੀ ਕਲੀ। ਆ ਲਓ, ਚੈੱਕ ਕਰੋ।
ਓਕੇ। ਲਓ ਜੀ, ਤਿੰਨ ਤਿੰਨ ਹੂੰ ਤਿੰਨ ਕਲਰ ਆਪਸ਼ਨ ਮਿਲ ਜੂ।
ਇਸ ਤੋਂ ਬਾਅਦ ਆਪਣੇ ਲਵੇ, ਹਾਂ, ਅਗਰ ਤੁਹਾਨੇ ਫਰਾਕਾਂ ਬਣਾਉਣੀਆਂ ਨੇ, ਪਲਾਜ਼ੋ ਬਣਾਉਣੇ ਨੇ, ਉਹ ਵੀ ਡਿਜ਼ਾਈਨ ਨੇ।
ਹੂੰ
ਆ ਲਓ, ਐਕਸਪੋਰਟ ਦੀ ਲੀਲਨ ਤੇ।
ਠੀਕ ਆ। ਠੀਕ ਆ।
ਆ ਲਓ, ਚੈੱਕ ਕਰੋ।
ਲਓ ਵੀ।
ਆ ਲਓ, ਡਿਜ਼ਾਈਨ ਇੱਕ ਤੋਂ ਇੱਕ।
ਠੀਕ ਆ।
ਇਹਦੇ ਪਲਾਜ਼ੋ ਵੀ ਬਣਾ ਸਕਦੇ ਹੋ ਤੁਸੀਂ, ਫਰਾਕਾਂ ਵੀ ਬਣਾ ਸਕਦੇ ਹੋ, ਡਿਜ਼ਾਈਨ ਪਰ ਐਕਸਪੈਂਸਿਵ ਡਿਜ਼ਾਈਨ ਨੇ।
ਓਕੇ। ਓਕੇ ਓਕੇ
ਅਗਰ ਤੁਸੀਂ ਇਹ ਦੁਕਾਨਾਂ ਦੇਖੋਗੇ ਤਾਂ ਤੁਹਾਨੂੰ ਇਹ ਬਹੁਤ ਕੋਸਟਲੀ ਚੀਜ਼ਾਂ ਦੇਣਗੇ, ਪਰ ਆਪਣੇ ਲਵੇ ਰੀਜ਼ਨੇਬਲ ਰੇਟ ਨੇ ਇਹਦੇ।
ਹੂੰ ਸਹੀ ਗੱਲ ਆ। ਓਕੇ।
ਆ ਲਓ, ਡਿਜ਼ਾਈਨ ਚੈੱਕ ਕਰੋ।
ਲਓ ਵੀ।
ਪਰ ਹੈਗੇ ਆਪਣੇ ਲਵੇ ਲਿਮਟ ਨੇ, ਐ ਨਹੀਂ ਹੈਗੇ ਵੀਹ ਪੰਜਾਹ, ਜੋ ਲੈ ਗਿਆ ਲੈ ਗਿਆ, ਬਸ ਰਹਿ ਗਿਆ ਰਹਿ ਗਿਆ।
ਠੀਕ ਆ। ਲਓ ਵੀ, ਤੇ ਬਾਈ ਮਤਲਬ ਜਲਦੀ ਤੋਂ ਜਲਦੀ ਪਹੁੰਚੋ।
ਇੱਕ ਇੱਕ ਉਸ ਤੋਂ ਬਾਅਦ ਆਹ ਚੀਜ਼ ਆ ਗਈ ਕੁੜਤੀ ਲਈ, ਪਰ ਇਹ ਲਿਮਟ ਹੈ ਆਪਣੇ ਲਵੇ, ਬਹੁਤ ਹੀ ਲਿਮਟ।
ਓਕੇ। ਠੀਕ ਆ। ਓਕੇ
ਇਹਦੇ ਹੋਲਸੇਲ ਵੀ ਕਰ ਚੁੱਕਿਆ ਮੈਂ ਤੇ ਇਹ ਚੋਂ ਦੇਣੀਆਂ ਵੀ ਨੇ ਮੈਨੇ ਕੱਟ ਕੇ।
ਓਕੇ ਓਕੇ।
ਆ ਲਓ, ਇਹ ਡਿਜ਼ਾਈਨ ਚੈੱਕ ਕਰਾਓ ਇਹਨਾਂ ਨੂੰ।
ਲਓ ਜੀ, ਲਓ ਜੀ, ਆਹ ਡਿਜ਼ਾਈਨ ਚੈੱਕ ਕਰੋ ਇਹਦਾ, ਹਨਾ।
ਆ ਲਓ,
ਠੀਕ ਆ।
ਇਸ ਤੋਂ ਪਹਿਲਾਂ ਆਪਾਂ ਇਹ ਸਾਰਾ ਕੁਝ ਹੋਲਸੇਲ ਕਰ ਚੁੱਕੇ ਹਾਂ, ਤਾਂ ਥੋੜੇ ਵੀਡੀਓ ਚ ਲਈ ਕੱਟ ਪੀਸ ਘੱਟ ਨੇ, ਦੇ ਚੁੱਕੇ ਹਾਂ ਮਾਲ।
ਲਓ ਵੀ, ਉਹ ਦੇਖ। ਹੂੰ, ਸਹੀ ਗੱਲ ਆ।
ਤੇ ਕੋਟਨ ਦੀ ਕੱਟ ਪੀਸ ਲੈਣੀ ਹੈ, ਉਹ ਵੀ ਮਿਲ ਜੂ।
ਹੂੰ
ਆ ਲਈ ਦੋ ਸੌ ਦਾ ਸੂਟ, ਢਾਈ ਸੌ ਦਾ।
ਓਕੇ
ਆਹ ਤੁਹਾਨੂੰ ਦਿਖਾਈ ਥੀ, ਇਹ ਵੀ ਆਪਾਂ ਦੁਬਾਰ ਤੋਂ ਲਿਆਏ, ਐਕਸਪੋਰਟ ਵਾਲੀ ਕੋਟਨ ਦੀ।
ਓਕੇ। ਹੂੰ
ਐਡੀ ਸੋਹਣੀ ਕੁੜਤੀ ਹੈ ਬਾਈ, ਇਹ ਚਾਰ ਚਾਰ ਪੰਜ ਪੰਜ ਸੌ ਰੁਪਏ ਦੀ ਦਿੰਦੇ ਨੇ ਅਸੀਂ ਇਹ ਕੱਪੜੇ ਤੇ ਬਣੀ ਹੋਈ, ਇੰਨੀ ਸੋਹਣੀ ਲੱਗਦੀ ਹੈ ਨਾ, ਬਸ ਪਾਰਟੀ ਵੇਅਰ ਸੌਦਾ ਔਰ ਪੁੱਛਦਾ ਬੰਦਾ ਪਾਇਆ ਹੋਇਆ ਕਿ ਕਿੱਥੋਂ ਲੈਤਾ।
ਓਕੇ। ਹੂੰ ਓਕੇ।
ਇੱਕ ਆਹ ਰਹਿ ਗਿਆ ਸੱਚ ਫਰਾਕ ਵਾਲਾ ਡਿਜ਼ਾਈਨ ਆ ਲਓ, ਇਹ ਵੀ ਪਲਾਜ਼ੋ ਬਣਦੇ ਨੇ ਇਹਦੇ।
ਠੀਕ ਆ।
ਡਿਜ਼ਾਈਨ ਇੱਕ ਤੋਂ ਇੱਕ, ਪਰ ਲਿਮਟ ਹੈ ਆਪਣੇ ਲਵੇ।
ਲਓ ਜੀ। ਠੀਕ ਆ। ਲਓ ਜੀ।
ਕੈਮਰੀ ਕੋਟਨ ਦੇ ਸੂਟ ਲੈਣੇ ਨੇ ਦੁਪੱਟੇ ਵਾਲੇ, ਤੁਹਾਨੂੰ ਹਜ਼ਾਰ ਅੱਠ ਸੌ ਦਾ ਮਾਰਕੀਟ 'ਚ ਮਿਲਦਾ, ਆਪਣੇ ਲਵੇ ਸੇਲ ਆ ਲਓ।
ਹਾਂਜੀ। ਓਕੇ।
ਇੱਕ, ਦੋ, ਤਿੰਨ, ਚਾਰ, ਪੰਜ, ਛੇ,
ਹੂੰ ਓਕੇ। ਇੱਕ ਆ ਫੋਟੋ ਦਿਖਾ ਦਿਓ ਥੋੜ੍ਹਾ ਜਿਹਾ। ਲਓ ਵੀ, ਐਵੇਂ ਦਾ ਹੋਊਗਾ ਇਹ।
ਹਾਂਜੀ,
ਠੀਕ ਹੈ ਜੀ।
ਸੱਤ, ਅੱਠ, ਨੌ, ਦਸ, ਗਿਆਰਾਂ, ਬਾਰਾਂ, ਪੰਦਰਾਂ ਵੀਹ ਸੂਟ ਨੇ ਆਪਣੇ ਲਵੇ ਤੇ ਆਪਣੇ ਲਵੇ ਰੇਟ ਵੀ ਰੀਜ਼ਨੇਬਲ ਨੇ ਇਹਦੇ।
ਹੂੰ ਓਕੇ। ਹੂੰ
ਆਉਂਗੇ ਤਾਂ ਸਰਪ੍ਰਾਈਜ਼ ਰੇਟ ਹੈ ਮਾਰਕੀਟ ਨਾਲੋਂ।
ਓਕੇ।
ਵਿਜ਼ਿਟ ਕਰੋ ਤੇ ਵੀਰੇ ਦਾ ਪੇਜ ਜਿਹੜਾ ਫੋਲੋ ਕਰਕੇ ਆਊਗਾ, ਜੋ ਸ਼ਾਪਿੰਗ ਕਰੂਗਾ, ਉਹਨਾਂ ਨੂੰ ਆਪਾਂ ਐ ਸਮਝ ਲਓ ਡਿਸਕਾਊਂਟ ਦਵਾਂਗੇ ਸਪੈਸ਼ਲੀ, ਜਿੰਨਾ ਮਰਜ਼ੀ ਹੋਵੇ, ਚਾਹੇ ਵੀਹ ਹੋਵੇ ਚਾਹੇ ਪੰਜਾਹ ਹੋਵੇ, ਉਹ ਤੁਹਾਡੇ ਪਰਚੇਜ਼ਿੰਗ ਤੇ ਆ।
ਠੀਕ ਆ। ਹੂੰ ਹੂੰ ਠੀਕ ਆ ਵੀਰੇ। ਓਕੇ ਓਕੇ ਓਕੇ
ਤੇ ਆਈਡੀ ਫੋਲੋ ਕਰਨਾ ਨਾ ਭੁੱਲਿਓ ਵੀਰ ਦੀ, ਤੇ ਮੇਰੀ ਆਈਡੀ ਹੈਗੀ ਹੀਰਾ ਕਲਥ ਹਾਊਸ।
ਠੀਕ ਆ ਜੀ। ਠੀਕ ਆ ਵੀਰੇ। ਲਓ ਵੀ, ਆਪਾਂ ਤੁਹਾਨੂੰ ਦਿਖਾਤੀ ਸਾਰੀ ਕਲੈਕਸ਼ਨ ਹੈ ਨਾ। ਬਾਕੀ ਪਹੁੰਚੋ, ਜਿਵੇਂ ਬਾਈ ਨੇ ਦੱਸਿਆ ਵੀ ਲਿਮਟ ਸਟਾਕ ਆ ਨਾ, ਜਿਹੜਾ ਆ ਪਹਿਲਾਂ ਆ ਗਿਆ ਉਹ ਲੈ ਜਾਊਗਾ, ਬਾਕੀ ਰਹਿ ਜਾਊਗਾ। ਬਾਕੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਸਕਦੇ ਹੋ, ਹੈ ਨਾ ਬਾਈ?
ਹਾਂਜੀ, ਬਿਲਕੁਲ ਕੰਟੈਕਟ ਕਰੋ।
ਬਾਕੀ ਆਪਾਂ ਤੁਹਾਡਾ ਕੰਟੈਕਟ।
ਮੈਂ ਹੋਲਸੇਲ ਵੀ ਕਰਦੇ ਹਾਂ ਆਪਾਂ, ਰਿਟੇਲ ਵੀ ਕਰਦੇ ਹਾਂ।
ਹਾਂ ਜੀ। ਓਕੇ।
ਆ ਸਾਰਾ ਹੋਲਸੇਲ ਵਾਲੇ ਹੀ ਹੈ ਤੇ ਆਪਾਂ ਰਿਟੇਲ ਵਾਲਿਆਂ ਨੂੰ ਰਿਟੇਲ ਰੇਟ ਦਿੰਦੇ ਹਾਂ।
ਲਓ ਵੀ, ਉਹ ਦੇਖੋ। ਬਾਕੀ ਦੁਪੱਟੇ ਵਗੈਰਾ ਵੀ ਮਿਲ ਜਾਂਦੇ ਆ ਨਾ?
ਦੁਪੱਟੇ ਇਸ ਟਾਈਮ ਖਤਮ ਨੇ, ਪਰ ਜਲਦੀ ਹੀ ਮੇਰੇ ਲਵੇ ਆਉਣ ਵਾਲੇ ਨੇ।
ਓਕੇ।
ਆਪਾਂ ਤੁਹਾਨੂੰ ਦੁਪੱਟੇ ਦਾ ਪ੍ਰਿੰਟ ਇੱਕ ਤੋਂ ਇੱਕ ਦਵਾਂਗੇ, ਬਹੁਤ ਜਲਦ ਆ ਜਾਣਗੇ।
ਬਸ ਠੀਕ ਆ ਵੀਰੇ। ਲਓ ਜੀ, ਠੀਕ ਆ ਜੀ। ਬਾਕੀ ਤੁਸੀਂ ਇਹਨਾਂ ਨਾਲ ਕੰਟੈਕਟ ਕਰ ਲਿਓ ਨਾ, ਤੇ ਬਾਕੀ ਤੁਹਾਨੂੰ ਪ੍ਰੋਪਰ ਐਡਰੈਸ ਤੇ ਪ੍ਰੋਪਰ ਸਾਰੀ ਤੁਹਾਨੂੰ ਆਪਾਂ ਕਲੈਕਸ਼ਨ ਦਿਖਾ ਦੀ। ਓਕੇ ਵੀਰੇ।
ਠੀਕ ਹੈ ਜੀ।
ਸੋ ਅੱਜ ਦੀ ਵੀਡੀਓ ਨੂੰ ਆਪਾਂ ਐਂਡ ਕਰਦੇ ਹਾਂ। ਅੱਜ ਦੀ ਵੀਡੀਓ 'ਚ ਆਪਾਂ ਤੁਹਾਨੂੰ ਸ਼ਹਿਰ ਮਲੇਰਕੋਟਲੇ ਦੀ ਕਲੈਕਸ਼ਨ ਦਿਖਾਈ ਹੈ। ਜੇ ਵੀਡੀਓ ਤੁਹਾਨੂੰ ਚੰਗੀ ਲੱਗੀ ਆ, ਲਾਈਕ ਕਰਨਾ, ਸ਼ੇਅਰ ਕਰਨਾ ਤੇ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰਨਾ। ਮਿਲਦੇ ਹਾਂ ਤੁਹਾਨੂੰ ਹੋਰ ਇੱਕ ਨਵੀਂ ਵੀਡੀਓ। ਤੁਹਾਡਾ ਸਾਰਿਆਂ ਦਾ ਇੱਥੇ ਤੱਕ ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ ਜੀ।